ਨਾ ਜੀ ਨਾ, ਨਾ ਦੇਣਾ ਗੁਨਾਹ ਹੈਗਾ, ਤੁਹਾਨੂੰ ਪਤਾ ਫੈਂਸ ਆ, ਵਾਪਸ ਲੈ ਲਓ ਜੀ। ਸੋਨੀ ਕਿੱਥੇ ਆ?
ਬਸ ਪੈ ਜੀਦਾ।
ਕਿੱਥੇ ਪੈ ਜਾਈਦਾ?
ਇੱਥੇ ਹੀ ਪੈ ਜੀਦਾ।
ਇਹ ਮਾਤਾ ਝੂਠ ਬੋਲ ਰਹੀ ਆ ਤੂੰ, ਇਹਦਾ ਮਤਲਬ ਫਿਰ ਤੂੰ ਕੋਈ ਗੁਨਾਹ ਕਰਦੀ ਆ।
ਉਹ ਨਾ ਪੁੱਤ,
ਨਹੀਂ ਤੂੰ ਸੱਚ ਕਿਉਂ ਲੁਕਾਉਂਦੀ ਆ? ਕਿੱਥੇ ਰਹਿੰਦੀ ਆ ਦੱਸ?
ਮੈਂ ਤੇਰਾ ਕੀ ਵਿਗਾੜਿਆ ਦਾ ਬੱਚੇ?
ਵਿਗਾੜਿਆ ਤਾਂ punjab ਦਾ ਸਾਡੇ ਦਾ ਮਾਹੌਲ। ਨਹੀਂ ਕੰਮ ਕਾਰ ਨਹੀਂ ਹੁੰਦਾ ਤੇਤੋਂ? ਕੀ ਹੋ ਗਿਆ ਪੈਰ ਨੂੰ? ਉਂਗਲੀਆਂ ਨਹੀਂ ਹੈਗੀਆਂ, ਕੀ ਹੋ ਗਿਆ? ਕਿੱਥੇ ਰਹਿਣ ਵਾਲੀਆਂ ਤੂੰ?
ਮੈਂ ਤਾਂ ਲੱਤ ਟੁੱਟੀ ਜੇ ਪਤਾ।
ਉਹ ਮਾਤਾ ਲੱਤ ਟੁੱਟੀ ਆ, ਕਿੱਥੇ ਪਲਾਸਟਰ ਲੱਗਿਆ ਵਾ ਦਿਖਾ।
ਆਰੇ ਪਲਾਸਟਰ ਨਹੀਂ, ਤਿੰਨ ਗੇੜੇ ਤਿੰਨ ਥਾਂ ਆਪਰੇਸ਼ਨ ਹੋ ਗਿਆ ਦਾ ਤੈਨੂੰ।
ਹੁਣ ਤਾਂ ਠੀਕ ਆ। ਦਾਸ ਮਹਾਰਾਜ ਜੀ ਦਾ ਗਊਸ਼ਾਲਾ, ਇਹਦੇ ਬਾਹਰ ਬੈਠੀਆਂ ਨੇ ਦੋ ਜਣੀ।
ਗੁਲਾਬੋ।
ਗੁਲਾਬੋ ਤੇ ਕੀ ਨਾਮ ਆ ਤੇਰਾ? ਸ਼ਾਂਤੀ ਦੇਵੀ। ਕੀ ਕਿਹਾ? ਅੱਜ ਤੋਂ ਬਾਅਦ ਉਰੇ ਨਹੀਂ ਦਿਖਣੀਆਂ ਚਾਹੀਦੀਆਂ, ਠੀਕ ਆ ਤੁਸੀਂ?
ਕੋਈ ਨਾ ਬੱਚੇ।
नहीं, ब्याह तो हुआ, घर वाली रहती है।
ਉਹ ਕਿੱਥੇ ਆ?
वो अभी दिल्ली गई है जी।
ਉਹ ਕੀ ਕਰਦੀ ਆ?
वो झाड़ू पोछा करती है कोठी में जी।
ਫਿਰ ਉਹ ਉਹਦੇ ਨਾਲ ਖਰਚਾ ਚੱਲਦਾ ਨਹੀਂ? ਇਹ ਮਾਤਾ ਚੱਲ punjabi ਸਮਝ ਲੈਣਾ।
हाँ जी।
ਅੱਜ ਤੋਂ ਬਾਅਦ ਭੀਖ ਨਹੀਂ ਮੰਗਣੀ। ਤੇਰੀ ਘਰ ਵਾਲੀ ਕਮਾਉਂਦੀ ਆ ਨਾ, ਫਿਰ ਤੇਰੇ ਕਾਰਵਾਈ ਕਰਾਵਾਂਗੇ। ਮੈਂ ਤੇਰੀ ਲਿਹਾਜ਼ ਕਰੀ ਜਾਂਦਾ, ਤੂੰ ਬਹਾਨੇ ਬਣਾਈ ਜਾਂਦਾ।
बहाने नहीं बना रहा हूँ, सच्चा बंदा हूँ जी।
ਸੱਚਾ ਬੰਦਾ, ਤੇਰੀ ਘਰ ਵਾਲੀ ਕਮਾਉਂਦੀ ਆ ਨਾ, ਉਹਨੂੰ ਕਹ 5-4 ਹਜ਼ਾਰ ਦਾ ਤੈਨੂੰ ਸਮਾਨ ਪਾ ਕੇ ਦੇ ਦੂ, ਉਰੇ ਕਿਤੇ ਬੈਠ ਕੇ ਵੇਚਣ ਲੱਗ ਜਾ, ਠੰਡਾ ਠੁੰਡਾ ਕੋਈ ਲੇਜ ਲੂਜ ਆ। ਨਹੀਂ ਕੰਮ ਕਰਦੀ, ਮਿਹਨਤ ਕਰਦੀ। ਤੇ ਕਿੰਨੇ ਦਾ ਰਾਜੇ ਸਮਾਨ ਪਾਇਆ ਹੋਇਆ? ਇਹ ਕੇਲੇ ਕਿੰਨੇ ਦੇ ਪਾਏ ਹੋਏ ਨੇ?
ये तो सर लाई हूँ, सामान नहीं बेचो।
ਕਿੰਨੇ ਦਾ ਲਿਆਂਦਾ?
4000 का।
ਫਿਰ ਇਹ 4000 ਚ ਕੰਮ ਸ਼ੁਰੂ ਕੀਤਾ ਵਾ ਇਹਨੇ, ਇਹ ਨਹੀਂ ਮਿਹਨਤ ਕਰਦੀ। ਆ ਦੇ।
ਜੀ ਮੈਂ ਪਹਿਲਾਂ ਮੰਗਦਾ ਸੀ, ਹੁਣ ਨਹੀਂ ਮੰਗਦਾ ਵੀਰ ਜੀ, ਹੁਣ ਤਾਂ ਮੈਂ ਹਾਂਜੀ।
ਕਿੰਨੀ ਉਮਰ ਆ ਤੇਰੀ? ਉਮਰ ਕਿੰਨੀ ਆ ਤੇਰੀ?
12।
ਹੈ?
12।
ਤੇਰੇ ਮਾਪਿਓ ਕੀ ਕਰਦੇ ਨੇ?
ਵੀਰ ਜੀ ਕੰਮ ਤੇ ਜਾਂਦੇ ਸੀ ਪਹਿਲਾਂ।
ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਭੀਖ ਮੰਗਦਾ ਤੂੰ? ਵੱਡਾ ਹੋ ਕੇ ਕੀ ਬਣੇਗਾ ਤੂੰ ਫਿਰ? ਚੋਰੀਆਂ ਡਾਕੇ ਮਾਰੇਗਾ? ਜੇ ਤੂੰ ਹੁਣ 12 ਸਾਲ ਦਾ ਭੀਖ ਮੰਗਦਾ, ਵੱਡੇ ਹੋ ਕੇ ਤਾਂ ਚੋਰੀਆਂ ਹੀ ਕਰੇਗਾ ਤੂੰ ਫਿਰ। ਤੇਰੇ ਬਿਹਾਰ ਦੇ ਲੋਕਾਂ ਦਾ ਜ਼ਿੰਮੇਵਾਰੀ ਬਣਦਾ ਵੀ ਤੇਰਾ ਮਦਦ ਕਰਨ, ਤੈਨੂੰ ਕੋਈ ਕੰਮ ਕਾਰ ਮਿਹਨਤ ਵਾਲਾ ਕਰਕੇ ਦੇਣ। ਮੈਂ ਕਿਹਾ ਦੇਖ ਕੇ ਇੰਨੇ ਤਾਂ ਕਿਤੇ ਵੀ ਨਹੀਂ ਦੇਖੇ।
ਉਹਦੇ ਨੂੰ ਰੁਕਦੇ ਬਾਈ, ਉਹ ਕਿੰਨਾ ਮਰਜ਼ੀ ਕਰੇ ਇਹਨਾਂ ਨੂੰ।
ਜੇ ਕੋਈ ਗਲਤ ਹੁੰਦਾ, ਹਰੇਕ ਬੰਦੇ ਦੀ ਜ਼ਿੰਮੇਵਾਰੀ ਆ ਯਾਰ। ਆਪਾਂ ਰਹਿਣੇ ਵਾਲੇ ਆ ਉਰੇ, ਆਪਾਂ ਨਹੀਂ ਸਵਾਰਾਂਗੇ ਕੋਈ ਆਲੇ ਦੁਆਲੇ, ਹੋਰ ਕੋਈ ਤੀਜਾ ਬੰਦਾ ਥੋੜੀ ਆ ਕੇ ਦੇਖੂਗਾ। ਨਾ ਜੀ ਨਾ, ਨਾ ਦੇਣਾ ਗੁਨਾਹ ਹੈਗਾ, ਤੁਹਾਨੂੰ ਪਤਾ ਫੈਂਸ ਆ, ਵਾਪਸ ਲੈ ਲਓ ਜੀ, ਵਾਪਸ ਲੈ ਲਓ। ਹੁਣ ਦੇਣਾ ਗੁਨਾਹ ਹੈਗਾ, ਜਿੰਨਾ ਭੀਖ ਮੰਗਣਾ ਗੁਨਾਹ, ਓਨਾ ਭੀਖ ਦੇਣਾ ਵੀ ਗੁਨਾਹ ਹੈਗਾ ਜੀ। ਵਾਪਸ ਕਰ ਮਾਤਾ ਉਹਨਾਂ ਦੇ ਪੈਸੇ ਉੱਧਰ, ਵਾਪਸ ਲੈ ਲਓ ਜੀ। ਇਹ ਮੀਡੀਆ 'ਚ ਜਾਣੀ ਹੈ ਵੀਡੀਓ ਤੁਹਾਡਾ, ਫਿਰ ਵਾਪਸ ਕਰ ਉੱਧਰ। ਪੁਲਿਸ ਆ ਰਹੀ ਆ, ਕੋਈ ਨਹੀਂ ਤੈਨੂੰ ਦੱਸਦੀ ਆ, ਕੋਈ ਗੱਲ ਨਹੀਂ, ਦੱਸ ਦੇ। ਕੀ ਹੱਥ ਪੈਰ ਨਹੀਂ ਹੈਗੇ, ਕੀ ਨਹੀਂ ਹੈਗਾ ਤੇਰਾ? ਬਹੁਤ ਦੁਨੀਆ ਤੇ ਨਹੀਂ ਹੈਗੇ ਘਰ ਵਾਲੇ ਸਿਰ ਤੇ, ਉਹ ਮੰਗਣ ਲੱਗ ਗਈਆਂ। ਤੂੰ ਕੰਮ ਨਹੀਂ ਕਰ ਸਕਦੀ? ਨਹੀਂ, ਪਥਰੀਆਂ ਕੰਮ ਨਹੀਂ ਕਰਨ ਦਿੰਦੀਆਂ? ਪਥਰੀਆਂ ਦਾ ਇਲਾਜ ਕਰਾ ਲੈ, ਫ੍ਰੀ ਹੁੰਦਾ ਹਸਪਤਾਲ 'ਚ।
ਕਿੰਨੇ ਬੱਚੇ?
ਤੈਨੂੰ ਪਤਾ ਹੁਣ ਜੁਰਮ ਆ ਭੀਖ ਮੰਗਣਾ punjab 'ਚ?
ਉਹ ਬੱਚੇ ਕੋਈ ਨਹੀਂ, ਜਿਹੜਾ ਦੇਣੇ ਵਾਲਾ ਪੁੱਤ ਦੇਣਾ, ਤੇ ਕਿਹੜਾ ਚੋਰੀ ਡਾਕਾ ਪੁੱਤ ਮਾਰਨਾ ਹੈ।
ਚੋਰੀ ਡਾਕੇ ਦੇ ਬਰਾਬਰ ਆ ਹੁਣ ਭੀਖ ਮੰਗਣਾ punjab 'ਚ,
ਉਹ ਪੁੱਤ ਕੋਈ ਨਹੀਂ ਬੱਚੇ, ਸੁਖੀ ਰੱਖੇ ਪੁੱਤ।
ਪਤਾ ਤੈਨੂੰ? ਕੋਈ ਨਾ, ਖੜਿਆ, ਪੁਲਿਸ ਨੂੰ ਫੋਨ ਕਰ।
ਉਹ ਲਾ ਦੇ ਪੁੱਤ, ਲਿਆ ਦੇ ਸਮਾਨ ਪੁੱਤਰਾ। ਕਿਆ ਹੁੰਦਾ ਪੁੱਤ, ਇੱਥੇ ਕਿਹੜਾ ਬੱਚੇ ਲਾ ਦੇ।
ਇੱਥੇ ਲੋਕਾਂ ਨੂੰ ਤੰਗ ਕਰਦੀ ਐ, ਫੋਨ ਕਰ ਮਾੜਾ ਜਿਹਾ।
ਮੈਂ ਕਿਹੜਾ ਪੁੱਤ ਉੱਠ ਉੱਠ ਕੇ ਮੰਗੇ, ਜੇ ਕੋਈ ਦੇ ਗਿਆ ਦੇ ਗਿਆ, ਨਹੀਂ ਨਾ।
ਨਹੀਂ, ਤੈਨੂੰ ਪਤਾ ਜੁਰਮ ਆ, ਹੁਣ ਨਵਾਂ ਕਾਨੂੰਨ ਆ ਗਿਆ punjab 'ਚ, ਹੁਣ ਭੀਖ ਨਹੀਂ ਮੰਗ ਸਕਦੀ ਤੂੰ।
ਅੱਛਾ ਬੱਚੇ,
ਜਿਵੇਂ ਚੋਰੀ ਦੀ ਸਜ਼ਾ ਨਾ, ਉਵੇਂ ਹੁਣ ਭੀਖ ਮੰਗਣ ਦੀ ਸਜ਼ਾ, ਤਾਂ ਹੀ ਵਾਪਸ ਕਰਾਏ ਨੇ ਉਹਨਾਂ ਦੇ ਪੈਸੇ।
ਅੱਛਾ ਬੱਚੇ, ਕੋਈ ਨਹੀਂ, ਮੇਰਾ ਨਹੀਂ ਪੁੱਤ ਕੋਈ ਮੰਗ,
ਜਾਂ ਤਾਂ ਉੱਠ ਕੇ ਤੁਰ ਜਾ ਮਾਤਾ, ਤੈਨੂੰ ਪਹਿਲੀ ਵਾਰ ਕਹਿ ਰਿਹਾ ਨੇ ਵੀ ਪੁਲਿਸ ਬੁਲਾਉਂਦੇ ਆ ਫਿਰ ਅਸੀਂ।
ਕੋਈ ਨਹੀਂ ਬੱਚੇ, ਨਹੀਂ ਪੁੱਤ ਤੂੰ ਮੰਗਣੇ ਦਿੰਦਾ, ਨਹੀਂ ਪੁੱਤ ਮੰਗਣੇ ਦਿੰਦਾ ਨਾ ਸਹੀ।
ਬੋਲ, ਗੱਲ ਕਰ। ਨਹੀਂ, ਕੰਮ ਕਰ ਲੱਗ ਜਾ ਕਿਤੇ, 5-4 ਹਜ਼ਾਰ ਦੇ ਪੋਚੇ ਲਾਉਣ ਲੱਗ ਜਾ ਕਿਸੇ ਦੇ।
ਕੋਈ ਨਹੀਂ ਬੱਚੇ, ਕੋਈ ਨਹੀਂ ਪੁੱਤਰ, ਗਰੀਬ ਨੂੰ ਕੋਈ ਦੇ ਦੇਗਾ ਪੁੱਤ, ਕੋਈ ਘਾਟਾ ਨਹੀਂ ਪੈਂਦਾ ਰੱਬ
ਲਵਾ ਦਈਏ ਕੰਮ ਤੇ ਤੈਨੂੰ 5-7 ਹਜ਼ਾਰ ਦੇ ਕਿਸੇ ਦੇ ਕੰਮ ਲਵਾ ਦਈਏ?
ਹੈ। ਲਵਾ ਦੀ ਬੱਚੇ, ਲਵਾ ਦੀ ਮੇਰਾ ਪੁੱਤ,
ਹੈਂ? ਪੋਚੇ ਪੂਚੇ ਲਾ ਲਿਆ ਕਰੇਂਗੀ ਘਰ ਦਾ ਕੰਮ?
ਕਰ ਲਿਆਂਗੇ, ਕਰ ਲਾਂਗੇ
ਚੱਲ ਤੈਨੂੰ ਕੰਮ ਲਵਾਉਣੇ ਫਿਰ, ਅੱਜ ਤੋਂ ਬਾਅਦ ਭੀਖ ਨਹੀਂ ਮੰਗਣੀ।
ਐ ਬੱਚੇ।
ਭੀਖ ਨਹੀਂ ਮੰਗਣੀ, ਤੈਨੂੰ ਕੰਮ ਲਵਾ ਦਿੰਨੇ ਆ।
ਅੱਛਾ,
ਕੀ ਨਾਮ ਕੀ ਆ ਤੇਰਾ?
ਮੇਰਾ ਕੀ ਗਾ?
ਨਾਮ ਕੀ ਆ ਤੇਰਾ?
ਮੇਰਾ ਪਿਆਰੀ।
ਪਿਆਰੀ?
ਹਾਂ, ਰੱਬ ਨੂੰ ਪਿਆਰੀ, ਨਾ ਵੀ ਪਿਆਰੀ।
ਕਿਹਨੂੰ ਪਿਆਰੀ? ਰੱਬ ਨੂੰ ਪਿਆਰੀ ਤਾਂ ਹਜੇ ਹੈ ਨਹੀਂ ਤੂੰ।
ਹੋਰ ਬੱਚੇ ਹੈਂ, ਮਾਖੇ ਖਾ ਕੇ ਖਾਣੇ ਵਾਲੇ ਆ ਬੱਚੇ, ਕੋਈ ਟਿਕਾਣਾ ਨਹੀਂ ਮੰਗਣੇ ਵਾਲਿਆਂ ਦਾ।
ਕਿੱਥੇ ਦੀ ਰਹਿਣ ਵਾਲੀ ਆ? ਕਿੱਥੇ ਰਹਿਣ ਵਾਲੀ? ਕਿੱਥੇ ਦੀ ਰਹਿਣ ਵਾਲੀ ਆ? ਪਿੱਛੋਂ ਕਿਹੜੇ ਸਟੇਟ ਦੀ ਆ?
ਹੈਂ, ਇੱਥੋਂ ਦੀ ਆ, ਸਵੇਰ ਦੇ ਇੱਥੋਂ ਦੀ ਮੰਗਣੇ ਖਾਣੇ ਵਾਲੇ ਆ।
ਕਿਹੜੀ ਸਟੇਟ ਹੈ? ਪਿੱਛੋਂ ਕਿਹੜੇ ਸਟੇਟ ਦੀ ਆ? ਜਨਮ ਕਿਹੜੀ ਸਟੇਟ ਦਾ ਤੇਰਾ? ਯੂਪੀ ਦੀ, ਬਿਹਾਰ ਦੀ?
ਹੁਣ ਮੈਨੂੰ ਕਿਉਂ ਨਾ ਪੁੱਤ, ਅਸੀਂ ਯੂਪੀ ਵਾਲੇ ਨਹੀਂ ਹੈਗੇ, ਅਸੀਂ ਤਾਂ ਇੱਥੋਂ ਦੇ ਮੰਗਣੇ ਖਾਣੇ ਵਾਲੇ ਆ ਬੱਚੇ।
ਹਾਂ, ਅੱਜ ਤੋਂ ਬਾਅਦ ਮਾਤਾ ਜ਼ਿਆਦਾ ਮੰਗਣਾ ਛੱਡ ਦੇ, ਨਹੀਂ ਐਵੇਂ ਹੀ ਫਸੇਂਗੀ ਔਖੀ, ਠੀਕ ਆ? ਤੂੰ ਪਹਿਲੀ ਵਾਰ ਉਰੇ ਸਾਡੇ ਮੂਹਰੇ ਆਈ ਆ, ਤੈਨੂੰ ਤਾਂ ਦੱਸਦੇ ਆ।
ਚੱਲ ਕੋਈ ਨਹੀਂ ਪੁੱਤ,
ਹੁਣ ਮੰਗਣਾ ਸਹੀ ਨਹੀਂ ਹੈਗਾ। ਆਪਰੇਸ਼ਨ ਜੀਵਨ ਜੋਤ ਚਲਾਇਆ punjab ਸਰਕਾਰ ਨੇ ਭਿਖਾਰੀਆਂ ਤੇ।
ਹੁਣ ਪੁੱਤਰ। ਹਾਂ, ਜਿਹੜੇ ਬੱਚੇ ਜਿਹੜੇ ਪੁੱਤ ਕਰਦੇ ਗਏ ਕੋਈ ਐਵੇਂ ਦੇ ਕੰਮ, ਉਹਨਾਂ ਨੂੰ ਹੋ ਸਕਦਾ ਪੁੱਤ, ਸਾਨੂੰ ਤਾਂ ਕਿ ਜੇ ਕੋਈ ਬੈਠੇ ਹੁੰਦੇ ਗਿਆ ਖਾ ਲਿਆ, ਨਹੀਂ ਤਾਂ ਨਾ ਸਹੀ, ਭੁੱਖੇ ਆ ਪੁੱਤਰਾ ਨਾ ਬੱਚੇ।
ਮਾਤਾ ਸਾਰੇ ਐਂ ਮੰਗਦੇ ਨੇ, ਸਾਰੇ ਐਂ ਮੰਗਦੇ ਨੇ, ਠੀਕ ਆ?
ਚੰਗਾ ਬੱਚੇ, ਤੇਰੀ ਮਰਜ਼ੀ ਹੈ ਪੁੱਤਰ।
ਅੱਜ ਤੋਂ ਬਾਅਦ ਮੰਗਣਾ ਨਹੀਂ ਹੈਗਾ, ਕੰਮ ਲਵਾ ਦਿੰਨੇ ਜੇ ਲੱਗਣਾ।
ਹਾਂ ਅੱਛਾ, ਲਵਾ ਦੀ ਲਵਾ ਦੀ ਲਵਾ ਦੀ।
ਲੱਗਣਾ ਕਿੱਥੇ ਆ ਘਰ ਦੱਸ ਤੇਰਾ, ਫਿਰ ਤੇਰੇ ਕੋਲ ਭੇਜ ਦਿੰਨੇ ਆ ਨਾ ਕਿਸੇ ਨੂੰ ਲਾਉਣ ਵਾਸਤੇ।
ਮੈਂ ਕਿੱਥੋਂ ਭੇਜਣੇਗੇ, ਮੈਂ ਤਾਂ ਪੁੱਤ ਗਰੀਬਣੀ ਆ ਪੁੱਤ, ਮੰਗਣੇ
ਕਿਤੇ ਰਹਿਣੀ ਤਾਂ ਹੈ, ਫਿਰ ਕੰਮ ਕਿਵੇਂ ਲੱਗੇਂਗੀ?
ਹੈਂ,
ਕੋਈ ਟਿਕਾਣਾ ਤਾਂ ਹੋਊ ਤੇਰਾ।
ਬਸ ਚੁੰਗੀ ਲਾਈ ਦੀ ਹੈ ਪੁੱਤਰ, ਕਿੱਥੇ ਮਰਜ਼ੀ ਖਾਣੇ ਵਾਲੇ, ਬਸ ਪੈ ਜੀਦਾ, ਇੱਥੇ ਹੀ ਪੈ ਜੀ।
ਹੈਂ? ਨਹੀਂ, ਰਾਤ ਨੂੰ ਸੌਣੀ ਕਿੱਥੇ ਆ? ਕਿੱਥੇ ਪੈ ਜਾਈਦਾ? ਇਹ ਮਾਤਾ ਝੂਠ ਬੋਲ ਰਹੀ ਆ ਤੂੰ, ਇਹਦਾ ਮਤਲਬ ਫਿਰ ਤੂੰ ਕੋਈ ਗੁਨਾਹ ਕਰਦੀ ਆ।
ਬਸ ਉਹ ਨਾ ਪੁੱਤ ਜਨਾ ਕਰ
ਨਹੀਂ, ਤੂੰ ਸੱਚ ਕਿਉਂ ਲੁਕਾਉਂਦੀ ਆ? ਕਿੱਥੇ ਰਹਿੰਦੀ ਆ ਦੱਸ?
ਮੁੰਡੀ ਖੈਰ, ਅਸੀਂ ਕਿੱਥੇ ਬੱਚੇ ਰਹਿਣਾਗਾ, ਘਰਾਂ 'ਚ ਆਪਣੇ 'ਚ ਪੁੱਤਰ।
ਰਾਤ ਨੂੰ ਕਿੱਥੇ ਰਹਿੰਦੀ ਆ? ਆਪ ਘਰ ਕਿੱਥੇ ਆ? ਤੈਨੂੰ ਕੰਮ ਲਵਾਵਾਂਗੇ ਤਾਂ ਹੀ ਲਵਾਵਾਂਗੇ।
ਉਹ ਪੁੱਤ ਮੁੰਡੀ ਖੈਰ ਆ, ਮੇਰੇ ਤਾਂ ਘਰ
ਹੁਣ ਜਿਹੜਾ ਬੰਦਾ ਤੈਨੂੰ, ਗੱਲ ਸੁਣ ਮੇਰੀ, ਜਿਹੜਾ ਤੈਨੂੰ ਆਪਣੇ ਘਰ ਚ ਵਾੜੂਗਾ, ਪੋਚੇ ਲਵਾਊਗਾ, ਆਪਣਾ ਘਰ ਸੰਭਾਊਗਾ, ਉਹ ਤੇਰਾ ਘਰ ਪਤਾ ਵੀ ਤਾਂ ਕਿਤੇ ਹੋਊਗਾ ਤਾਂ ਹੀ ਲਵਾਊਗਾ।
ਉਹ ਪੁੱਤ ਤੂੰ ਮੇਰੇ ਕਿਉਂ ਗਰੀਬਣੀ ਦੀ ਕੱਢ ਰਿਹਾ? ਮੈਂ ਤਾਂ ਆਪ ਰੰਡੀ ਮਾਨਸਾ, ਮੇਰਾ ਘਰ ਵਾਲਾ ਤਾਂ ਪੁੱਤ ਮਰ ਗਿਆ ਇੱਥੇ ਮੁੰਡੀ ਖੈੜ ਚ ਹੀ ਪੁੱਤਰਾ।
ਦੱਸ ਕਿੱਥੇ ਕਿੱਥੇ ਰਹਿਨੀ ਆ? ਕਿੱਥੇ ਰਹਿਨੀ ਆ? ਉਹ ਮਾਤਾ, ਤੈਨੂੰ ਕੰਮ ਲਵਾਉਣ ਨੂੰ ਕਹਿੰਦੇ ਆ, ਤੇਰਾ ਕੋਈ ਮਾੜਾ ਤਾਂ ਨਹੀਂ ਹੈ।
ਉਹ ਬੱਚੇ ਤੂੰ ਮੇਰਾ ਬਣਾ ਲੈ ਜੀ ਕਿਸ ਬਣਾਣਾ ਪੁੱਤਰਾ, ਮੇਰਾ ਲੱਗੇ ਜਾਂਗੇ ਪੁੱਤਰਾ।
ਦੱਸ ਕਿੱਥੇ ਲੱਗਣਾ ਕੰਮ? ਕਿੱਥੇ ਰਹਿਣੇ ਵਾਲੀ, ਕਿੱਥੇ ਦੀ ਆ?
ਮੁੰਡੀ ਖੈੜ ਚ ਹੀ ਅਸੀਂ ਤਾਂ ਰਹਿੰਦੇ ਹਾਂ ਸਦਾ ਗਾਂ ਤੇ।
ਚੱਲ ਆ ਜਾ, ਘਰ ਦਿਖਾ ਤੇਰਾ, ਆ ਜਾ ਘਰ ਦਿਖਾ ਦੇ।
ਹੈਂ, ਦਿਖਾ ਦੇ, ਦਿਖਾ ਦੇ, ਅੱਜ ਤੈਨੂੰ ਚੁੰਗੀ ਦਿਖਾਵਾਂ।
ਖੜ ਜਾ ਹੁਣ ਫਿਰ, ਨਾਲੇ ਕੰਮ ਨਹੀਂ ਲੱਗਣਾ। ਏ ਮਾਤਾ, ਏ ਹੈਲੋ, ਲੱਗਣਾ ਨਹੀਂ ਕੰਮ? ਹੁਣ ਤਾਂ ਕਹਿੰਦੀ ਕੰਮ ਲਵਾ ਦੇ ਮੈਨੂੰ, ਹੁਣ ਭੱਜ ਚੱਲੀ।
ਦੇਣਾ ਦੇਣਾ ਦੇ ਦੇ, ਨਹੀਂ ਤਾਂ ਬੱਚੇ ਮੇਰਾ ਵੀਡੀਓ ਗਲਤ ਬਣਾ ਦੇ।
ਉਹ ਮਾਤਾ, ਕੰਮ ਕਰ, ਦੱਸ ਤੈਨੂੰ ਕੰਮ ਲਵਾਉਨੇ ਆ। ਕਿੱਥੇ ਰਹਿਨੀ ਆ ਤੂੰ ਬੋਲ।
ਹਾਂ, ਇੱਥੇ
ਹੈਂ, ਕਿੱਥੇ ਰਹਿਨੀ ਆ ਬੋਲ।
ਆ ਜਾ, ਮੁੰਡੀ ਖੈੜ ਚ ਰਹਿੰਦੀ ਆ। ਆਵੇ ਹੱਥੇ ਆਵੇ ਪਿੱਛੇ ਚੁੰਗੀ ਲੱਗੀ ਦੀ।
ਕਿੱਥੇ ਹੈਗਾ ਘਰ ਤੇਰਾ? ਚੱਲ ਆ ਜਾ, ਲੈ ਕੇ ਚੱਲ ਮੈਨੂੰ, ਚੱਲ ਲੈ ਕੇ ਚੱਲ ਘਰੇ।
ਹਾਂ ਹਾਂ, ਮੇਰਾ ਕਿਉਂ ਬਣਾਉਂਦਾ ਫਿਰਨਾ ਪੁੱਤਰਾ? ਮੈਂ ਤਾਂ ਆਪ ਰੰਡੀ ਮਾਨਸਾ।
ਅੱਬਾ ਅਸੀਂ ਇਹੀ ਸਫਾਈ ਕਰਨ ਲੱਗਿਆ ਮੈਂ punjab ਚੋਂ, ਜਿਹੜੇ ਗੰਦ ਪਾਉਂਦੇ ਨੇ, ਜਿਹੜੇ ਤੇਰੇ ਵਰਗੇ ਗੰਦ ਪਾਉਂਦੇ ਨੇ ਨਾ, ਮੰਗਦੇ ਨੇ, ਉਹਨਾਂ ਦੀ ਸਫਾਈ ਕਰਦੇ ਆ।
ਪੰਜਾਬ ਕਰਦੇ ਕਰਦੇ ਪੁੱਤ, ਕਰਦੇ punjab ਚੋਂ ਪਾਏ ਪੁੱਤ, ਕਰਦੇ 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 ਪੁੱਤ, ਕਰਦੇ
ਦਿਖਾ ਘਰ ਕਿੱਥੇ ਆ ਤੇਰਾ। ਕਰ ਲੇਂਗੀ ਮਿਹਨਤ?
ਕਰ ਲਾਂਗੇ ਪੁੱਤ। ਮੇਰੇ ਚ ਤਾਂ ਆਪਣੇ ਆਪ ਤੇ ਹਿੰਮਤ ਨਹੀਂ ਪੈਂਦੀ, ਮੈਂ ਤਾਂ ਬਿਮਾਰ ਰਹਿੰਦੀ ਆ।
ਚੱਲ ਕੰਮ ਕਰ ਲਿਆ ਕਰੀਂ, ਪੋਚੇ ਹੀ ਲਾਉਣੇ ਨੇ।
ਉਹ ਪੋਚੇ ਤਾਂ ਲਾ ਲਾਂਗੇ।
ਸਵੇਰੇ ਇੱਕ ਵਾਰ ਪੋਚੇ ਲੱਗ ਜਾਣੇ ਆ, ਰੋਜ਼ ਤਾਂ ਝਾੜੂ ਪੋਚਾ ਹੀ ਆ, ਝਾੜੂ ਹੀ ਹੋਣਾ, ਪੋਚਾ ਤਾਂ 2 ਦਿਨ ਛੱਡ ਕੇ ਲਾ ਲਿਆ ਕਰੀਂ।
ਹਾਂ, ਉਹ ਮੇਰੇ ਕਿਉਂ ਪਿਆ ਦਾ ਪੁੱਤ ਮਗਰ ਤੂੰ? ਮੈਂ ਤੇਰਾ ਕੀ ਵਿਗਾੜਿਆ ਦਾ ਬੱਚਾ?
ਵਿਗਾੜਿਆ ਤਾਂ punjab ਦਾ ਸਾਡੇ ਦਾ ਮਾਹੌਲ, punjab ਦਾ ਮਾਹੌਲ ਵਿਗਾੜਿਆ ਤਾਂ।
ਹਾਂ, ਉਹ ਮੈਨੇ ਕਿਆ ਵਿਗਾੜਿਆ ਦਾ ਕਿਸੇ punjab ਦਾ? ਮੈਨੇ punjab ਦਾ ਕਿਆ ਵਿਗਾੜਿਆ ਦਾ? ਹਾਂ, ਮੁਹਾਲੀ ਵਾਲੇ ਦੇ
ਸਾਰੇ ਸਾਰੇ ਫੜ ਲੈਣੇ ਨੇ। ਕਿੱਥੇ ਮੰਗਦੀਆਂ ਨੇ?
ਆ ਬਾਬੇ ਤੇ ਕੁਟੀਆ ਤੇ।
ਅੱਛਾ, ਕਿੰਨੀਆਂ ਕੁ ਮੰਗਦੀਆਂ ਨੇ?
ਹਾਂ, ਬਥੇਰੀਆਂ ਮੰਗਦੀਆਂ, ਮੰਗ ਜਾ ਕੇ।
ਕਿੰਨੇ ਕੁ ਪੈਸੇ ਮੰਗ ਲੈਂਦੀਆਂ ਰੋਜ਼ ਦੀਆਂ?
ਉਹ ਮੈਨੂੰ ਕਿਆ ਪਤਾ, ਮੈਨੂੰ ਪੈਸੇ ਮੰਗਣੇ ਨੇ ਉਹਨਾਂ ਦੇ।
ਨਾਲੇ ਤੈਨੂੰ ਪਤਾ ਵੀ ਮੰਗਦੀਆਂ ਨੇ,
ਹਾਂ, ਫਿਰ ਮੰਗਦੀਆਂ ਸੁਬਹ ਸੁਬਹ ਤੋਂ ਵੇਖੀ ਜਾ ਕੇ, ਰੋਜ਼ ਹੀ ਮੰਗਦੀਆਂ ਪੁੱਤਰਾ।
ਰੋਜ਼ ਮੰਗਦੀਆਂ ਨੇ। ਅੱਛਾ,
ਹਾਂ, ਨਾ ਪੁੱਤ, ਮੈਂ ਕੀ ਕਹਿ ਦਈਆਂ ਤੈਨੂੰ।
ਆਂਦਾ ਕੋਈ ਨਹੀਂ। ਮੈਂ ਤੈਨੂੰ ਇਹ ਪੁੱਛਿਆ ਵੀ ਕਿੰਨੀ ਕੁ ਦੂਰ ਆ, ਨਹੀਂ ਮੈਂ ਗੱਡੀ ਬੁਲਾ ਲੈਂਦਾ।
ਨਾ ਪੁੱਤ, ਗੱਡੀ ਗੱਲ ਬਸ ਆ ਗਏ, ਆ ਗਏ ਕਰਵਾ ਲਈ ਕਿਰਪਾ ਹੋ ਜਾ।
ਕਿੰਨੀ ਕੁ ਦੂਰ ਆ? ਇਹ ਕਿੱਥੇ? ਇਹਨੇ ਕਿਹੜਾ ਮੰਨਣਾ ਗਾ, ਇਹਨੂੰ ਤਾਂ ਰੰਗੇ ਹੱਥੀਂ ਫੜਾਂਗੇ ਨਹਾ ਕੇ, ਜਿਵੇਂ ਤੈਨੂੰ ਫੜਿਆ।
ਆਵੇ ਆਵੇ ਬੈਠੀਆਂ,
ਤੇਰੀ ਪਹਿਲਾਂ ਅਸੀਂ ਅੱਧਾ ਘੰਟਾ ਵੀਡੀਓ ਬਣਾਈ ਆ ਮੰਗਦੀ ਦੀ।
ਆਵੇ ਬੈਠੀਆਂ, ਬੈਠੀਆਂ ਮੈਂ
ਇਹ ਕਿਹੜੀ ਆ? ਦੋਹੇ ਮੰਗਦੀਆਂ ਨੇ।
ਹਾਂ, ਦੋਨੇ ਦੋਨੇ।
ਖੜੀ ਉਰੇ 2 ਮਿੰਟ। ਕੀ ਗੱਲ ਮੰਗਦੇ ਹੋ ਤੁਸੀਂ ਉਰੇ? ਭੀਖ ਕਿਉਂ ਮੰਗਦੇ ਹੋ? ਭੀਖ ਕਿਉਂ ਮੰਗਦੇ ਹੋ?
ਅੱਛਾ।
ਤੈਨੂੰ ਪਤਾ ਜੁਰਮ ਆ ਹੁਣ punjab 'ਚ ਭੀਖ ਨਹੀਂ ਮੰਗ ਸਕਦੇ, ਸਜ਼ਾ ਇਹਦੀ ਭੀਖ ਮੰਗਣ ਦੀ ਹੁਣ punjab 'ਚ।
क्या करिए, मंगे करें
ਨਹੀਂ ਕੰਮ ਕਾਰ ਨਹੀਂ ਹੁੰਦਾ ਤੇਤੋਂ?
क्या
ਕੀ ਹੋ ਗਿਆ ਪੈਰ ਨੂੰ? ਉਂਗਲੀਆਂ ਨਹੀਂ ਹੈਗੀਆਂ, ਕੀ ਹੋ ਗਿਆ?
शुगर का क्या करूं?
ਲੋਕਾਂ ਦੇ ਪੈਰ ਨਹੀਂ ਹੈਗੇ ਤਾਂ ਵੀ ਮਿਹਨਤ ਕਰਦੇ ਨੇ।
ਕਿੱਥੇ ਦੀ ਰਹਿਣ ਵਾਲੀ ਆ, ਕਿੱਥੇ ਰਹਿੰਦੀ ਆ ਤੂੰ?
ਉਰੇ ਰਹਿੰਦੇ ਆ।
ਇਹਨੂੰ ਪੁਲਿਸ ਚ ਬੁਲਾਉਂਦੇ ਆ ਇਹਨੂੰ। ਤੂੰ ਕਿੱਥੇ ਦੀ ਰਹਿਣ ਵਾਲੀ ਆ?
ਕੌਣ?
ਕਿੱਥੇ ਰਹਿਣ ਵਾਲੀ ਆ ਤੂੰ?
ਮੈਂ ਤਾਂ ਇੱਦਾਂ ਇੱਥੇ, ਮੈਂ ਤੇ ਲੱਤ ਟੁੱਟੀ ਜੇ ਪਤਾ।
ਉਹ ਮਾਤਾ ਲੱਤ ਟੁੱਟੀ ਆ, ਕਿੱਥੇ ਪਲਾਸਟਰ ਲੱਗਿਆ ਵਾ ਦਿਖਾ।
ਆਰੇ ਪਲਾਸਟਰ ਨਹੀਂ, ਤਿੰਨ ਗੇੜੇ ਤਿੰਨ ਥਾਂ ਆਪਰੇਸ਼ਨ ਹੋ ਗਿਆ ਦਾ ਤੈਨੂੰ।
ਹੁਣ ਤਾਂ ਠੀਕ ਆ। ਹੁਣ ਘਰੇ ਕੌਣ ਆ ਤੇਰੇ?
ਘਰੇ ਕਿੰਨੇ ਆਉਣਾ ਹੈ?
ਘਰੇ ਕੌਣ ਆ? ਘਰ ਚ ਕੌਣ ਕੌਣ ਆ?
ਆਵੇ ਕਿੰਨੇ ਘਰ ਕਿੰਨੇ ਆਉਣਾ ਘਰ ਚ?
ਘਰ ਚ ਕੌਣ ਕੌਣ ਆ ਤੇਰੇ? ਕੌਣ ਆ? ਜਵਾਕ ਕਿੰਨੇ ਨੇ?
ਕੁੜੀਆਂ ਗਿਆ ਪੁੱਤ।
ਹਾਂ।
ਇਹਨਾਂ ਨੂੰ ਕੀ ਨਾਮ ਆ ਤੇਰਾ? ਇਹਨੂੰ ਪੁਲਿਸ ਕਰ।
ਬੱਚੇ ਨੂੰ ਉਤਨੀ।
ਇੱਥੇ ਨਾ ਆਹ ਮਹੰਤ ਰਾਮ ਨਿਵਾਸ ਦਾਸ ਮਹਾਰਾਜ ਜੀ ਦਾ ਗਊਸ਼ਾਲਾ, ਇਹਦੇ ਬਾਹਰ ਬੈਠੀਆਂ ਨੇ ਦੋ ਜਣੀਆਂ, ਇਹਨਾਂ ਨੂੰ ਚੱਕ ਲਓ ਨੇ। ਇੱਕ ਲਾਲ ਚੁੰਨੀ ਲਈ ਵੀ, ਇੱਕ ਕਾਲੀ ਸਲਵਾਰ ਆ। ਨਹੀਂ ਨਹੀਂ, ਉਹ ਉਹਨੂੰ ਸੱਚੋ ਨੂੰ ਕਰਦੇ ਹੁਣ। ਕਿੰਨੇ ਚਿਰ ਤੋਂ ਮੰਗਦੀਆਂ ਉਰੇ?
ਅੱਜ ਆਏ ਆ।
ਹੈਂ? ਪਹਿਲਾਂ ਦੀ ਵੀਡੀਓ ਦਿਖਾਈਏ ਤੇਰੀ?
ਮੈਂ ਕਿਹੜੀ ਆਨੀ ਆ।
ਮੰਗਦੀ ਦੀ ਦਿਖਾਈਏ ਵੀਡੀਓ ਪਹਿਲਾਂ ਦੀ?
ਕੀ ਪਤਾ ਜੀ।
ਤੇਰੀ ਵੀਡੀਓ ਮੈਂ ਦਿਖਾਵਾਂ ਮੰਗਦੀ ਦੀ?
ਪਤਾ ਸਾਨੂੰ ਅੱਛਾ।
ਹੁਣ ਥਾਣੇ ਜਾਣਾ ਕਿ ਘਰੇ ਜਾਣਾ?
ਕਿਆ ਕਰ ਜਾਣਾ ਹੈ?
ਜਾ ਫਿਰ।
ਚਲਾ।
ਤੈਂ ਥਾਣੇ ਜਾਣਾ ਕਿ ਘਰੇ ਜਾਣਾ?
ਮੈਂ ਵੀ ਘਰ ਨਹੀਂ ਜਾਣਾ, ਚਲੇ ਜਾਣਾ।
ਚੱਲ ਤੁਰ ਜਾ ਫਿਰ। ਕਿੱਥੇ ਆ ਘਰ ਤੇਰਾ?
ਉਹ ਤੇ ਜਾਣੀ।
ਹੈਂ?
ਅਰੇ ਆ ਤੇਰਾ ਪਿੱਛੇ ਦਾ ਰੋਜ਼ ਜਾਣਾ ਬੇਟਾ।
ਘਰ ਚ ਕੌਣ ਕੌਣ ਆ ਤੇਰੇ?
ਕੁੜੀਆਂ ਗਿਆ ਪੰਜ।
ਵਿਆਹਤੀਆਂ?
ਨਾ, ਕੋਰੀਆਂ ਪੁੱਤ।
ਨਹੀਂ ਮਾਤਾ ਗੱਲ ਸੁਣ, ਤੂੰ ਕੰਮ ਕਰ ਲੈ, 5-7 ਹਜ਼ਾਰ ਤੈਨੂੰ ਮਿਲ ਜੂ।
ਉਹ ਕਿਆ ਕੰਮ ਕਰਾਂ ਪੁੱਤ, ਛੋਕਰ ਘਰ ਵਾਲਾ ਹੈ ਨਹੀਂ ਮੇਰਾ।
ਉਹ ਘਰ ਵਾਲਾ ਤਾਂ ਉਹਦਾ ਵੀ ਨਹੀਂ ਹੈਗਾ, ਕੋ ਫੜ ਕੇ ਲਿਆਂਦੀ ਆ ਸੀ, ਉਹਦਾ ਵੀ ਨਹੀਂ ਹੈਗਾ ਘਰ ਵਾਲਾ।
ਅੱਛਾ।
ਘਰ ਵਾਲਾ ਤਾਂ ਬਹੁਤ ਦੁਨੀਆ ਦਾ ਨਹੀਂ ਹੈਗਾ।
ਕਿਆ ਕਰੇ?
ਉਹ ਮੰਗਣ ਲੱਗ ਜਾਂਦੀਆਂ ਨੇ।
ਕਿਆ ਕਰੀਏ?
ਨਹੀਂ ਤੂੰ ਝਾੜੂ ਪੋਚਾ ਕਰ ਨਹੀਂ ਸਕਦੀ ਘਰ ਦਾ ਕੰਮ? ਝਾੜੂ ਪੋਚਾ ਕਰ ਨਹੀਂ ਸਕਦੀ?
ਹੋਰ ਕਰ ਸਕਦੇ ਆ, ਕਿਆ ਕਰਨੀ ਹੈ।
ਫੇਰ
ਹੋਰ
ਕਿ ਫ੍ਰੀ ਚ ਖਾਣ ਦੀ ਆਦਤ ਪੈ ਗਈ ਤੁਹਾਨੂੰ? ਕਿਹੜੀ ਸਟੇਟ ਦੀ ਰਹਿਣ ਵਾਲੀਆਂ ਤੂੰ?
ਆਵੇ ਪਿੱਛੇ ਰਹਿੰਦੇ ਆ ਇੱਧਰ।
ਕੀ ਨਾਮ ਕੀ ਆ ਤੇਰਾ?
ਨਾਮ ਦਾ ਸੁਨੀਤਾ।
ਹੈ? ਤੇਰਾ ਕੀ ਨਾਮ ਆ?
ਉਹ ਮੇਰਾ ਨਾਮ ਕਿਆ ਹੋਣਾ ਪਤਾ।
ਮਾਤਾ ਨਾਮ ਦੱਸ ਦੇ, ਮੈਂ ਗੱਲ ਪੁੱਛਦਾ, ਉਹ ਗੱਲ ਦੱਸ ਦਿਆ ਕਰ। ਜੇ ਮੈਂ ਤੇਰੀ ਲਿਹਾਜ਼ ਕਰਦਾ ਨਾ ਤਾਂ ਪੂਰੀ ਗੱਲ ਦੱਸਿਆ ਕਰ। ਕੀ ਨਾਮ ਆ ਤੇਰਾ?
ਉਹ ਕਿਆ ਨਾਮ ਹੋਣਾ ਮੇਰਾ ਵਿੱਚ ਨੂੰ?
ਨਾਮ ਦੱਸ, ਨਾਮ।
ਗੁਲਾਬੋ, ਗੁਲਾਬੋ।
ਗੁਲਾਬੋ ਤੇ ਕੀ ਨਾਮ ਆ ਤੇਰਾ? ਸ਼ਾਂਤੀ ਦੇਵੀ। ਕੀ ਕਿਹਾ? ਅੱਜ ਤੋਂ ਬਾਅਦ ਉਰੇ ਨਹੀਂ ਦਿਖਣੀਆਂ ਚਾਹੀਦੀਆਂ, ਠੀਕ ਆ?
ਅੱਛਾ, ਕੋਈ ਨਾ ਬੱਚੇ।
ਤੁਸੀਂ ਤੁਸੀਂ ਕੀ ਕਰਦੇ ਹੋ ਉਰੇ? ਤੁਸੀਂ ਕੀ ਕਰਦੇ ਹੋ ਉਰੇ?
बैठता हूँ जी।
ਹੈ?
बैठता हूँ।
ਭੀਖ ਮੰਗਦੇ ਹੋ?
हाँ जी।
ਤੈਨੂੰ ਪਤਾ ਹੁਣ punjab 'ਚ ਭੀਖ ਮੰਗਣਾ ਜੁਰਮ ਆ?
सारे
ਨਵਾਂ ਕਾਨੂੰਨ ਬਣ ਗਿਆ, ਪਤਾ ਤੈਨੂੰ?
अच्छे अच्छे मांगते हैं जी, झपटते हैं, छीनते हैं। हम तो लाचार हूँ जी, हैंडीकेप्ट हूँ जी।
नहीं, हैंडीकैप्ड तो है तू।
हाँ।
ऐसे भीख मांगना अच्छी बात है?
मांगता हूँ नहीं, बैठे रहता हूँ जो जिनको देना।
ਕੋਈ ਕੰਮ ਕੋਈ तुम्हें ਕਿਹੜੀ ਸਟੇਟ ਦਾ ਰਹਿਣ ਵਾਲਾ ਤੂੰ?
मेरा तो नालंदा है, बिहार जी।
ਬਿਹਾਰ ਦਾ ਰਹਿਣ ਵਾਲਾ?
हाँ जी।
ਉਰੇ ਬਾ ਭੀਖ ਮੰਗਦਾ?
कुछ नहीं है वहाँ जी, घर द्वार नहीं है, सारे बिक गया जी। बाप का एक बेटा था, सारे बिक गया।
ਘਰ 'ਚ ਤੇਰੇ ਔਲਾਦ ਕਿੰਨੀ ਆ?
कुछ नहीं है जी।
ਵਿਆਹਿਆ ਨਹੀਂ ਹੋਇਆ ਤੇਰਾ?
नहीं, ब्याह तो हुआ, घर वाली रहती है।
ਉਹ ਕਿੱਥੇ ਆ?
वो अभी दिल्ली गई है जी।
ਉਹ ਕੀ ਕਰਦੀ ਆ?
वो झाड़ू पोछा करती है कोठी में जी।
ਫਿਰ ਉਹਦੇ ਨਾਲ ਖਰਚਾ ਚੱਲਦਾ ਨਹੀਂ? ਏ ਮਾਤਾ, ਰੁਕ ਜਾ ਇੱਕ ਮਿੰਟ।
नहीं। हाँ जी।
ਹੈਂ?
हाँ जी।
ਉਹਦੇ ਨਾਲ ਖਰਚਾ ਨਹੀਂ ਚੱਲਦਾ ਤੁਹਾਡਾ?
नहीं चलता जी।
ਬਾਬਾ, ਤੂੰ ਪਹਿਲੀ ਵਾਰ ਮਿਲਿਆ।
हाँ जी।
ਚੱਲ ਤੇਰੀ ਮਜਬੂਰੀਆਂ ਮੈਂ ਸਮਝਦਾ, ਪਰ ਤੇਰੀ ਘਰ ਵਾਲੀ ਕਮਾ ਸਕਦੀ ਆ, ਠੀਕ ਆ?
हाँ जी। हाँ जी।
ਭੀਖ ਮੰਗਣਾ ਛੱਡ ਦੇ,
बाबा जी बात यह है जी,
ਜਾਂ ਫਿਰ ਆਪਣੇ ਬਿਹਾਰ ਜਾਓ, ਉੱਥੇ ਜਾ ਕੇ ਸੇਵਾ ਪਾਣੀ ਕਰੋ, ਆਪਣੇ ਦੋ ਆਦਮੀ ਦੀ ਵੀ ਖੁਸ਼ੀ ਖੁਸ਼ੀ ਰਹੋ। ਜੇ ਤੂੰ punjab ਦਾ ਹੁੰਦਾ ਤਾਂ ਤੈਨੂੰ ਅਸੀਂ ਕੋਈ ਕੰਮਕਾਰ ਖੋਲ ਦੇਣਾ ਸੀ ਛੋਟਾ ਮੋਟਾ, ਪਰ ਤੂੰ ਹੁਣ ਬਿਹਾਰ ਦਾ, ਤੇਰੀ ਜ਼ਿੰਮੇਵਾਰੀ ਤੇਰੀ ਸਟੇਟ ਦੀ ਬਣਦੀ ਆ।
एड्रेस चेंज करवाया हूँ जी।
ਕਿੱਥੇ ਦਾ?
हाँ जी, मुंडी खड़र का।
ਵੋਟ ਹੋ ਰਹੀ ਆ ਤੇਰੀ?
नहीं, अभी चेंज करवाया हूँ, अभी आया नहीं जी, आई वो आधार कार्ड।
ਚੱਲ ਮੈਂ ਤੈਨੂੰ ਜਿਹੜੀ ਗੱਲ punjabi ਸਮਝ ਲੈਣਾ, ਅੱਜ ਤੋਂ ਬਾਅਦ ਭੀਖ ਨਹੀਂ ਮੰਗਣੀ।
हाँ जी।
ਤੇਰੀ ਘਰ ਵਾਲੀ ਕਮਾਉਂਦੀ ਆ ਨਾ?
कमाते, लेकिन कुड़ी को शादी किया लॉकडाउन में जी, 5-7 लाख खर्च हो गए, वो दे रहा हूँ जी कमा कमा के जी।
ਓ ਯਾਰ, ਸਾਰਾ ਕੁਝ ਇਹ ਕੋਈ ਬਹਾਨੇ ਨਹੀਂ ਹੁੰਦੇ।
बहाने नहीं जी।
ਮੈਂ ਤੇਰੀ ਚੱਲ ਸਿਚੁਏਸ਼ਨ ਦਾ ਕਰਦਾ, ਪਰ ਬਹੁਤ ਲੋਕ ਨੇ ਜਿਨ੍ਹਾਂ ਦੇ ਲੱਤ ਬਾਂਹ ਨਹੀਂ ਹੈਗੀ, ਹਰੇਕ ਕੋਈ ਭੀਖ ਨਹੀਂ ਮੰਗਦਾ।
हाँ जी।
ਕੋਈ ਬੈਠਣੇ ਵਾਲਾ ਕੰਮ ਕਰ ਲਾ, 5-4 ਹਜ਼ਾਰ ਰੁਪਈਆ ਕਿਸੇ ਤੋਂ ਉਧਾਰਾ ਫੜ ਲਾ ਜਾਂ ਲੋਨ ਲੈ ਲਾ, ਕੋਈ ਦੁਕਾਨ ਕਰ ਲਾ ਛੋਟੀ ਮੋਟੀ, ਕੋਈ ਲੇਜ਼ ਲੂਜ ਠੰਡੇ ਉਹ ਵੇਚਣ ਲੱਗ ਜਾ, ਖੜ ਜਾ ਮੈਂ। ਠੀਕ ਆ? ਭੀਖ ਮੰਗਣਾ ਤੇਰੀ ਆ ਮਜਬੂਰੀ ਕਰਕੇ ਛੱਡਤਾ, ਅੱਗੇ ਤੋਂ ਭੀਖ ਨਹੀਂ ਮੰਗਣਾ ਉਰੇ।
मजबूरी। हाँ जी, मजबूरी है।
ਸਾਡੀ ਹੁਣ ਡਿਊਟੀ ਇੱਥੇ ਹੀ ਆ, ਨਹੀਂ ਫਿਰ ਕੱਲ੍ਹ ਨੂੰ ਨਾ ਕਿਹੋ, ਫਿਰ ਕੱਲ੍ਹ ਨੂੰ ਆਪਣਾ ਪੜ੍ਹਿਆ ਵਿਚਾਰ ਲਿਓ, ਕੱਲ੍ਹ ਨੂੰ ਆਪਣੀ ਕਾਰਵਾਈ ਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਪਹਿਲੀ ਵਾਰ ਸਾਡਾ ਫਰਜ਼ ਹੁੰਦਾ ਪਿਆਰ ਨਾਲ ਸਮਝਾਉਣਾ, ਠੀਕ ਆ? ਖਾਲਸਾ ਪਹਿਲੀ ਵਾਰ ਬੇਨਤੀ ਕਰਦਾ, ਦੂਜੀ ਵਾਰ ਬੇਨਤਾ ਕਰਦੇ ਆ, ਦੂਜੀ ਵਾਰ ਜੇ ਕਾਰਵਾਈ ਹੋਈ ਉਹ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਊਗੀ।
अच्छे अच्छे तो मांगते हैं जी, मैं तो लाचार हूँ।
ਸਾਰੇ ਬੰਦ ਹੋ ਜਾਣਗੇ, ਸਾਰੇ ਬੰਦ ਹੋ ਜਾਣਗੇ।
झपटते हैं, छीन लेते हैं।
ਆਪ
हम लोग को देने आते हैं तो झपट लेते हैं, छीन लेते हैं।
ਫਿਰ ਉਹੀ ਗੱਲ ਆ, ਅੱਜ ਤੋਂ ਬਾਅਦ
अच्छे अच्छे जी। आप सुनिए।
बाबूजी, तो मेरा बोलने का तो नहीं बनता है, मैं बोल रही हूँ कि अपंग है बेचारा।
ਇਹਦੇ ਘਰ ਚ ਕਮਾਉਣ ਵਾਲੀ ਹੈਗੀ ਆ ਨਾ,
अगर ये कमाने वाला रहता तो भीख क्यों मांगता?
ਹੈਗੀ ਆ ਨਾ, ਤੈਨੂੰ ਪਤਾ ਇਹਦੇ ਬਾਰੇ?
कोई शक नहीं होता है बाबूजी, किसी को परेशान करने का शक नहीं होता है।
ਇਹਦੇ ਘਰ ਚ ਹੈਗਾ ਕਮਾਉਣੇ ਵਾਲਾ। ਤੇਰੇ ਕੰਨ ਕੰਮ ਕਰਦੇ ਨੇ?
मेरा तो
कान चलता है? कान कान ये कान सुनता है इस कान से?
हाँ, आप तो बोल रहे हैं, मैं सुन रही हूँ।
मैं जो बोल रहा हूँ सुनो, इसके घर में कमाने वाली है।
हाँ हाँ।
कमाने वाली तो है।
ਘਰ ਵਾਲੀ ਹੈ ਇਸਕੀ ਕਮਾਨੇ ਵਾਲੀ?
पूरे नहीं होते सर जी, पूरे नहीं होता।
ਪੂਰਾ ਤਾਂ ਕਿਸੇ ਦਾ ਵੀ ਨਹੀਂ ਹੁੰਦਾ ਮਾਮਾ।
5-6 हजार चार कोठी में काम करती है,
ਪੂਰਾ ਕਿਹਦਾ ਹੁੰਦਾ ਯਾਰ? ਕਿਹੜਾ ਬੰਦਾ ਜਿਹੜਾ ਕਹਿੰਦਾ ਮੇਰਾ ਖਰਚਾ ਪੂਰਾ ਹੁੰਦਾ?
4-5 कोठी में काम करती है।
ਯਾਰ ਤੈਨੂੰ ਮੈਂ ਬੰਦਿਆਂ ਵਾਂਗ ਦੱਸਤਾ, ਅੱਜ ਤੈਨੂੰ ਮੈਂ ਵਾਰਨਿੰਗ ਦੇਤੀ, ਅੱਗੇ ਤੋਂ ਮੈਨੂੰ ਉਰੇ ਦੇਖ ਗਿਆ ਤੈਨੂੰ ਮੈਂ ਬੰਦਾ ਬਣਾ ਦੂੰਗਾ। ਫਿਰ ਤੇਰੇ ਕਾਰਵਾਈ ਕਰਾਵਾਂਗੇ। ਮੈਂ ਤੇਰੀ ਲਿਹਾਜ਼ ਕਰੀ ਜਾਂਦਾ, ਤੂੰ ਬਹਾਨੇ ਬਣਾਈ ਜਾਂਦਾ।
बहाने नहीं बना रहा हूँ, सच्चा बंदा हूँ जी।
ਸੱਚਾ ਬੰਦਾ ਤੇਰੀ ਘਰ ਵਾਲੀ ਕਮਾਉਂਦੀ ਆ ਨਾ, ਉਹਨੂੰ ਕਹੇ 5-4 ਹਜ਼ਾਰ ਦਾ ਤੈਨੂੰ ਸਮਾਨ ਪਾ ਕੇ ਦੇ ਦੂ, ਉਰੇ ਕਿਤੇ ਬੈਠ ਕੇ ਵੇਚਣ ਲੱਗ ਜਾ, ਠੰਡਾ ਠੁੰਡਾ ਕੋਈ ਲੇਜ ਲੂਜ ਆ।
हाँ
ਨਹੀਂ ਕੰਮ ਕਰਦੀ, ਮਿਹਨਤ ਕਰਦੀ। ਤੇ ਕਿੰਨੇ ਦਾ ਰਾਜੇ ਸਮਾਨ ਪਾਇਆ ਹੋਇਆ? ਇਹ ਕੇਲੇ ਕਿੰਨੇ ਦੇ ਪਾਏ ਹੋਏ ਨੇ?
ये तो सर लाई हूँ, सामान नहीं बेचूँ।
ਕਿੰਨੇ ਦਾ ਲਿਆਂਦਾ?
4000 का।
ਫਿਰ ਇਹ 4000 ਚ ਕੰਮ ਸ਼ੁਰੂ ਕੀਤਾ ਵਾ ਇਹਨੇ, ਇਹ ਨਹੀਂ ਮਿਹਨਤ ਕਰਦੀ।
4000, 4000, 5000 सामान भरती।
4000 ਉਰੇ ਬੈਠ ਕੇ ਤਾਂ ਮੈਂ ਕੁਰਸੀ ਲਗਾ ਕੇ ਬੈਠ ਨਹੀਂ ਸਕਦਾ ਤੂੰ?
मेरा तो आदमी भी नहीं है, मेरा बच्चे देखना बाबू,
कर सकता हूँ। सुनिए सर जी एक बात, आप अमावस्या को दिन आप आइए, 21 तारीख को आइएगा ना, फोन नंबर दे दीजिए, मैं फोन करूँगा, फिर आपको बुलाऊंगा, आप देखिए यहाँ।
ਆਵਾਂਗੇ, ਆਵਾਂਗੇ, ਪਰ ਤੂੰ ਨਹੀਂ ਮੰਗਦਾ ਦਿਖਣਾ ਚਾਹੀਦਾ ਸਾਨੂੰ। ਜਿਹੜੇ ਨਵੇਂ ਆਉਣਗੇ ਉਹਨਾਂ ਨੂੰ ਅਸੀਂ ਆਪੇ ਸਮਝਾਂਗੇ, ਉਹ ਸਾਡੀ ਜ਼ਿੰਮੇਵਾਰੀ ਆ, ਅਸੀਂ ਇਕੱਲੇ ਇਕੱਲੇ ਨੂੰ ਆਪੇ ਸਮਝ ਲੈਣਾ। ਉਹ ਚੱਲ ਗਈ, ਉਹ ਖੜ ਜਾ, ਉਹਨੂੰ ਫੜ ਲੈ।
हाँ जी, हाँ जी।
ਤੈਨੂੰ ਮੈਂ ਦੱਸਤਾ, ਅੱਗੇ ਤੋਂ ਤੁਸੀਂ ਉਰੇ ਮੰਗਦੇ ਨਹੀਂ ਦੇਖਣੇ ਚਾਹੀਦੇ।
ਕੋਈ ਨਾ ਬੇਟੇ, ਕੋਈ
ਮਾਤਾ ਤੈਨੂੰ ਵੀ ਕਹਤਾ, ਤੇਰੀ ਉਮਰ ਦਾ ਲਿਹਾਜ਼ ਆ। ਆ 4000 ਰੁਪਏ ਜਿਹਨੇ ਕੰਮ ਸ਼ੁਰੂ ਕੀਤਾ ਵਾ, 5-400 ਰੁਪਏ ਆਰਾਮ ਨਾਲ ਕਮਾਉਂਦੀ ਹੋਣੀ ਐ।
ਉਹ ਬੇਟੇ, ਮੇਰੇ ਤਾਂ ਖੜਿਆ ਵੀ ਜਾਂਦਾ ਨਹੀਂ, ਮੈਂ ਤਾਂ ਕੰਨ ਸਰਦੀ ਨੂੰ ਬੈਠੀ ਆ।
ਉਹ ਮਾਤਾ ਬਹੁਤ ਦੁਨੀਆ ਜੀ ਤੋਂ ਨਹੀਂ ਖੜ
बाबू मेरा
ਹਾਂ।
ਹੁੰਦਾ।
तो बहुत बड़ा मजबूरी है, मेरा तो नहीं बाप में कोई नहीं, नहीं शोहर है।
ਤੂੰ ਭੀਖ ਤਾਂ ਨਹੀਂ ਮੰਗਦੀ, ਫਿਰ ਮਿਹਨਤ ਕਰਦੀ ਆ ਨਾ।
भीख नहीं मांगते हैं, मेहनत करके खाती हूँ।
ਇਹ ਗੱਲ ਸੁਣ, ਹੁਣ ਤੂੰ ਇਹਦਾ ਸਾਈਡ ਲੈ ਰਹੀ ਸੀ, ਜੇ ਇਹਦੀ ਘਰ ਵਾਲੀ, ਇੱਕ ਮਿੰਟ, ਮੇਰੀ ਗੱਲ ਸੁਣ ਲੈ, ਇਹਦੀ ਘਰ ਵਾਲੀ 7-8 ਹਜ਼ਾਰ ਕਮਾਉਂਦੀ ਆ, ਜੇ ਉਹ ਤੇਰੇ ਵਾਂਗੂ 3-4 ਹਜ਼ਾਰ ਦਾ ਇਹਨੂੰ ਕੇਲਾ ਪਾ ਕੇ ਉਰੇ ਰੇਹੜੀ ਲਗਾ ਦੇਵੇ ਜਾਂ ਕੋਈ ਹੋਰ ਚੀਜ਼ ਲਗਾ ਦੇ, ਕਮਾ ਸਕਦਾ ਨਾ?
साइड नहीं ले रही हूँ, साइड की बात नहीं है बाबू। हाँ जी, कमा।
ਐਦਾਂ ਕੁਰਸੀ ਲਗਾ ਕੇ ਬੈਠ ਸਕਦਾ ਨਾ ਫਿਰ?
हाँ जी, लेकिन सबके पास दिमाग नहीं होता है।
ये सारे देखिए, ये सब मुंडे, ये सब भीखे मांगने वाला है, ये मुंडे भी भीख मांगने सारे वाले,
ਚੱਲ ਤੈਨੂੰ ਦੱਸਦਾ, ਆਪਣਾ ਧਿਆਨ ਰੱਖੀਂ, ਠੀਕ ਆ? ਓਏ ਓ ਛੋਟੂ, ਓਏ ਓਏ, ਉਰੇ ਆ, ਉਰੇ ਆ।
और रुके सारे भीख मांगने वाला है, चपटने वाले, छीनने वाले।
ਤੁਸੀਂ ਭੀਖ ਮੰਗਦੇ ਹੋ?
ਨਹੀਂ ਵੀਰ ਜੀ।
ਉਹ ਦੇ ਕਹਿੰਦਾ ਆ ਦੇ।
ਕੌਣ? ਵੀਰ ਜੀ, ਮੈਂ ਪਹਿਲਾਂ ਮੰਗਦਾ ਸੀ, ਹੁਣ ਨਹੀਂ ਮੰਗਦਾ ਵੀਰ ਜੀ, ਹੁਣ ਤਾਂ ਮੈਂ ਉਹਦੇ ਕੇਲਿਆਂ।
ਕਿੰਨੀ ਉਮਰ ਆ ਤੇਰੀ?
ਹਾਂਜੀ।
ਉਮਰ ਕਿੰਨੀ ਆ ਤੇਰੀ?
12।
ਹੈਂ?
12।
ਤੇਰੇ ਮਾਂ ਪਿਓ ਕੀ ਕਰਦੇ ਨੇ?
ਵੀਰ ਜੀ, ਕੰਮ ਤੇ ਜਾਂਦੇ ਸੀ ਪਹਿਲਾਂ।
ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਭੀਖ ਮੰਗਦਾ ਤੂੰ? ਵੱਡਾ ਹੋ ਕੇ ਕੀ ਬਣੇਗਾ ਤੂੰ ਫਿਰ? ਚੋਰੀਆਂ ਡਾਕੇ ਮਾਰੇਗਾ?
ਨਹੀਂ।
ਜੇ ਤੂੰ ਹੁਣ 12 ਸਾਲ ਦਾ ਭੀਖ ਮੰਗਦਾ, ਵੱਡੇ ਹੋ ਕੇ ਤਾਂ ਚੋਰੀਆਂ ਹੀ ਕਰੇਗਾ ਤੂੰ ਫਿਰ। ਸਕੂਲ ਨਹੀਂ ਜਾਂਦਾ
हाँ, और भी दोस्त है, और भी दोस्त है इसके।
ਫਿਰ? ਹੈਂ? ਉਹ ਵੀ ਭੀਖ ਮੰਗਦੇ ਨੇ। ਵੈਰੀ ਗੁੱਡ, ਬਹੁਤ ਸ਼ਾਬਾਸ਼, ਪ੍ਰਾਊਡ ਆਫ you.
उनका दोस्त।
ਭੀਖ ਨਹੀਂ ਮੰਗਣਾ, ਠੀਕ ਆ?
नहीं, मैं तो नहीं मांगता, मेरी मम्मी आई है।
ਹਾਂ ਬਾ, ਉਹਨੂੰ ਇਦਾਂ ਦੇ ਬੱਚੇ ਨਾਲ ਨਹੀਂ ਘੁੰਮਣਾ ਫਿਰ, ਜਿਹੜਾ ਭੀਖ ਮੰਗਦਾ ਉਹ ਗਲਤ ਬੰਦੇ ਨਾਲ ਨਹੀਂ ਘੁੰਮਣਾ।
आप 21 तारीख को अमावस्या को आइए, मैं बैठे रहूंगा बाहर उधर, आप देखिए
21 ਤਰੀਕ ਨੂੰ ਅਸੀਂ ਆਵਾਂਗੇ। ਤੈਂ ਭੀਖ ਨਹੀਂ ਮੰਗਣਾ, ਆਪਣੀ ਘਰ ਵਾਲੀ ਨੂੰ ਕਹਿ ਏਦਾਂ ਕੋਈ ਕੰਮ ਕਰਕੇ ਦੇ ਦੇਵੇ ਤੈਨੂੰ।
मेरे को जी।
ਤੈਨੂੰ ਮੈਂ ਇੱਕ ਗੱਲ ਦੱਸਦਾ, ਜੇ ਤੂੰ ਸਾਡੇ ਉਰੇ ਦਾ ਹੁੰਦਾ ਅਸੀਂ ਤੇਰੀ ਮਦਦ ਕਰ ਦਿੰਦੇ, ਪਰ ਜਿਹੜੀ ਸਟੇਟ 'ਚ ਬੰਦਾ ਜੰਮਿਆ ਹੁੰਦਾ ਉਹ ਸਟੇਟ ਦਾ ਜ਼ਿੰਮੇਵਾਰੀ ਹੁੰਦਾ, ਉਹ ਸਟੇਟ ਦੇ ਲੋਕਾਂ ਦਾ ਜ਼ਿੰਮੇਵਾਰੀ ਹੁੰਦਾ। ਤੇਰੇ ਬਿਹਾਰ ਦੇ ਲੋਕਾਂ ਦਾ ਜ਼ਿੰਮੇਵਾਰੀ ਬਣਦਾ ਵੀ ਤੇਰਾ ਮਦਦ ਕਰਨ, ਤੈਨੂੰ ਕੋਈ ਕੰਮ ਕਾਰ ਮਿਹਨਤ ਵਾਲਾ ਕਰਕੇ ਦੇਣ।
एड्रेस चेंज करवाया हूँ जी आधार कार्ड का, मुंडी कुमार वाली
ਵਧੀਆ ਗੱਲ ਆ ਇਹ ਤਾਂ। ਸਾਡੇ ਅਸੀਂ ਲੀਡਰਾਂ ਦੀ ਬਹੁਤ ਉਹਨਾਂ ਨੂੰ ਸਲੂਟ ਕਰਦੇ ਆ ਜਿਨ੍ਹਾਂ ਨੇ ਪ੍ਰਵਾਸੀਆਂ ਨੂੰ ਉਰੇ ਪ੍ਰੂਫ ਬਣਾ ਕੇ ਦਿੱਤੇ ਨੇ, ਆਧਾਰ ਕਾਰਡ ਬਣਾ ਕੇ ਦਿੱਤੇ ਨੇ, ਵੋਟਾਂ ਬਣਾਈਆਂ ਨੇ। ਲਾ ਜੀ ਲਾ।
ये करवाया हूँ जी।
ਇਹ ਕਿੰਨੇ ਬਣਵਾ ਕੇ ਦਿੱਤਾ ਤੈਨੂੰ?
ये प्राइवेट से है जो कि वो करवाया हूँ।
ਕਿੰਨੇ ਪੈਸੇ ਲਏ ਉਹਨੇ?
पैसे 150 रुपये लिए जी।
ਵਾਹ ਜੀ ਵਾਹ, ਇਹ ਵਧੀਆ ਬੰਦੇ ਨੇ ਵਿਚਾਰੇ ਨੇ ਨਾ, ਸਸਤੇ 'ਚ ਤੇਰਾ ਕੰਮ ਕਰਤਾ ਹਨਾ। ਚਲੋ ਜੀ, ਇਹ ਲੀਡਰਾਂ ਨੂੰ ਵੀ ਸਲੂਟ ਬਣਦਾ ਜਿਹੜੇ 150 ਰੁਪਏ ਪਿੱਛੇ ਕੰਮ ਕੀਤਾ, ਉਹਨਾਂ ਨੂੰ ਵੀ ਸਲੂਟ ਬਣਦਾ। ਠੀਕ ਆ, ਹੁਣ ਇੱਥੇ ਮੰਗਣਾ ਨਹੀਂ ਹੈਗਾ। ਅੱਜ ਦਾ ਦਿਨ ਤੁਹਾਨੂੰ ਕੁਛ ਕਿਹਾ ਨਹੀਂ ਅਸੀਂ, ਪਹਿਲੀ ਵਾਰ ਨਹੀਂ ਕੁਛ ਕਹਿੰਦੇ। ਅੱਜ ਤੁਹਾਨੂੰ ਮੈਂ ਕੁਛ ਹੋਰ ਤਰ੍ਹਾਂ ਦਾ ਲੱਗ ਰਿਹਾ, ਜਦ ਮੈਂ ਤੁਹਾਨੂੰ ਦੂਜੀ ਵਾਰ ਮਿਲੂੰਗਾ ਨਾ, ਫਿਰ ਤੁਸੀਂ ਕਹਿਣਾ ਯਾਰ ਇਹ ਉਹੀ ਬੰਦਾ।
ਕੋਈ ਨਾ ਬੇਟੇ,
ਇੰਨੀ ਮੈਂ ਕੁੱਤੇ ਖਾਣੀ ਕਰਦਾ, ਇੰਨੀ ਕੁੱਤੇ ਖਾਣੀ ਕਰਦਾ ਮੈਂ, ਬੰਦਾ ਹੈਰਾਨ ਰਹਿ ਜਾਂਦਾ।
ਕੋਈ ਨਾ ਬੇਟੇ, ਕੋਈ ਨਾ, ਤੇਰੇ ਪੈਰਾਂ।
ਹਾਂ, ਦੱਸਤਾ ਤੁਹਾਨੂੰ। ਸੋ ਅਸੀਂ ਇੱਥੇ ਉਹ ਭਿਖਾਰੀਆਂ ਨਾਲ ਗੱਲ ਕਰ ਰਹੇ ਸੀ, ਪਰ ਉਹ ਜਿਹੜੀ ਬੁੱਢੀ ਔਰਤ ਸੀ ਜਿਹੜੀ ਸਭ ਤੋਂ ਪਹਿਲਾਂ ਉੱਧਰੋਂ ਸਿਟੀ ਹਾਟ ਚੋਂ ਫੜ ਕੇ ਲਿਆਂਦੀ ਆ, ਉਹ ਮੌਕਾ ਸੰਭਾਲਦੇ ਹੋਏ ਅੱਖ ਬਚਾ ਕੇ ਭੱਜ ਗਈ ਆ। ਚਲੋ ਕੋਈ ਗੱਲ ਨਹੀਂ, ਭੱਜ ਜਾਵੇ, ਹੁਣ ਸਾਡਾ ਵੀ ਧਿਆਨ ਇੱਥੇ ਪੂਰਾ, ਕਿਉਂਕਿ ਪਤਾ ਲੱਗ ਗਿਆ, ਜਿਵੇਂ ਇੱਕ ਵੀਰ ਨੇ ਕਮੈਂਟ ਵੀ ਕੀਤਾ ਸੀ ਕਿ ਖੈੜ ਦੇ ਵਿੱਚ ਵੀ ਬਹੁਤ ਜ਼ਿਆਦਾ ਭਿਖਾਰੀ ਨੇ। ਸੋ ਹੁਣ ਧਿਆਨ ਰੱਖਾਂਗੇ। ਸੋ ਜੇਕਰ ਕੋਈ ਇਹਨਾਂ ਨੂੰ ਜਾਣਨ ਵਾਲਾ ਦੇਖਦਾ ਤਾਂ ਉਹਨਾਂ ਨੂੰ ਦੱਸ ਦੇਵੇ ਕਿ ਹੁਣ ਆਪਣਾ ਪੜ੍ਹਿਆ ਵਿਚਾਰ ਲੈਣ, ਕਿਉਂਕਿ ਜਿਵੇਂ ਸਾਡੇ ਜਿਹੜੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਪਤਾ ਕਿ ਪਹਿਲੀ ਵਾਰ ਆਪਾਂ ਵਾਰਨਿੰਗ ਦੇ ਦੇਈਦਾ, ਸਮਝਾ ਦੇਈਦਾ, ਪਰ ਦੂਜੀ ਵਾਰ ਫਿਰ ਕਾਰਵਾਈ ਉਹ ਹੁੰਦੀ ਆ। ਸੋ ਹੁਣ ਅੱਗੇ ਤੋਂ ਧਿਆਨ ਰੱਖਣਾ ਜੀ, ਜੇ ਇਸ ਤਰ੍ਹਾਂ ਦੇ ਬੰਦੇ ਮਿਲਦੇ। ਇੱਕ ਮੰਗਣੇ ਵਾਲੀ ਇੱਧਰ ਨੂੰ ਆਈ ਆ ਬਜ਼ੁਰਗ ਜੀ। ਯਾਰ ਤੁਸੀਂ ਮਾੜਾ ਦੇਖਿਆ ਕਰੋ, ਤੁਹਾਡੇ ਖੈੜ ਦਾ ਕਿੰਨਾ ਬੁਰਾ ਹਾਲ ਕੀਤਾ ਹੋਇਆ ਭਿਖਾਰੀਆਂ ਨੇ।
ਕੀ ਹੋ ਗਿਆ?
ਅਸੀਂ ਬਾਹਰੋਂ ਆਏ, ਕਿੰਨੇ ਮੰਗਦੇ ਫਿਰਦੇ ਨੇ।
ਤਾਂ ਤਾਂ ਵੀਡੀਓ
ਨਹੀਂ ਮਾੜਾ ਰੋਕਿਆ ਕਰੋ ਉਹਨੂੰ, ਕਿਹਾ ਕੰਮ ਕਰ।
ਬਾਈ ਉਰੇ ਨੂੰ ਰੁਕਦੇ, ਉਰੇ ਨੂੰ ਰੁਕਦੇ ਬਾਈ,
ਹੈਂ, ਬਹੁਤ ਨੇ ਹਨਾ, ਮੈਂ ਕਹਿੰਦਾ ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ, ਇੰਨੇ ਤਾਂ ਕਿਤੇ ਵੀ ਨਹੀਂ ਦੇਖੇ।
ਉਰੇ ਨੂੰ ਰੁਕਦੇ ਬਾਈ, ਉਹ ਕਿੰਨਾ ਮਰਜ਼ੀ ਕਰੇ ਇਹਨਾਂ ਨੂੰ।
ਕੀ ਅਸਰ ਪੈਂਦਾ ਹੋਊਗਾ ਦੇਖਣ ਵਾਲੇ ਦਾ? ਅਗਲਾ ਕੋਈ ਬਾਹਰੋਂ ਆਉਂਦਾ, ਅਗਲਾ ਕਹਿੰਦਾ ਦੱਸ ਆਹ ਇਹਦੇ ਮੂਹਰੇ ਵੀ ਆਹ ਗਊਸ਼ਾਲਾ ਨਾ, ਇਹਦੇ ਬਾਹਰ ਕਿੰਨੇ ਬੈਠੇ ਨੇ, ਕਹਿੰਦੇ ਇੱਕ ਦੂਜੇ ਤੋਂ ਭਿਖਾਰੀ ਉਹ ਖੋਹ ਖੋਹ ਕੇ ਖਾਂਦੇ ਨੇ ਇੱਕ ਦੂਜੇ ਤੋਂ।
ਹਾਂ।
ਦੱਸ।
ਕੀ ਕਰੀਏ?
ਨਹੀਂ ਯਾਰ, ਤੁਹਾਡਾ ਸ਼ਹਿਰ ਆ, ਤੁਸੀਂ ਉਹ ਕਰਨਾ, ਮੈਂ ਦੂਜੇ ਜ਼ਿਲ੍ਹੇ 'ਚੋਂ ਆ ਕੇ ਕਰ ਰਿਹਾ ਤੁਹਾਡੇ ਸ਼ਹਿਰ 'ਚ।
ਉਹ ਠੀਕ ਹੈ।
ਤੁਹਾਡੀ ਤਾਂ ਫੇਰ ਜ਼ਿੰਮੇਵਾਰੀ ਹੈ, ਤੁਸੀਂ ਤਾਂ ਇੱਥੇ ਦੇ ਰਹਿਣ ਵਾਲੇ ਹੋ।
ਥੋੜ੍ਹਾ ਦੇਖਿਆ ਕਰੋ, ਟੋਕਿਆ ਕਰੋ। ਜੇ ਕੋਈ ਗਲਤ ਹੁੰਦਾ, ਹਰੇਕ ਬੰਦੇ ਦੀ ਜ਼ਿੰਮੇਵਾਰੀ ਆ ਯਾਰ। ਆਪਾਂ ਰਹਿਣੇ ਵਾਲੇ ਆ ਉਰੇ, ਆਪਾਂ ਨਹੀਂ ਸਵਾਰਾਂਗੇ, ਕੋਈ ਆਲੇ ਦੁਆਲੇ ਹੋਰ ਕੋਈ ਤੀਜਾ ਬੰਦਾ ਥੋੜ੍ਹੀ ਆ ਕੇ ਦੇਖੂਗਾ। ਪੂਰੇ ਤੁਸੀਂ ਵੀ ਧਿਆਨ ਰੱਖਿਆ ਕਰੋ। ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਉਹਨਾਂ ਲੋਕਾਂ ਦੀ ਹੈ ਜਿਹੜੇ ਭੀਖ ਦਿੰਦੇ ਨੇ, ਕਿਉਂਕਿ ਜੇਕਰ ਭੀਖ ਦੇਣੇ ਵਾਲੇ ਹੀ ਭੀਖ ਦੇਣੀ ਬੰਦ ਕਰ ਦੇਣ ਤਾਂ ਸਾਨੂੰ ਵੀ ਕੁਝ ਕਰਨ ਦੀ ਲੋੜ ਹੀ ਨਾ ਪਵੇ, ਆਪਣੇ ਆਪ ਇਹ ਭਿਖਾਰੀ ਖਤਮ ਹੋ ਜਾਣ, ਕੋਈ ਕੰਮ ਕਾਰ ਕਰਨ, ਮਿਹਨਤ ਕਰਨ। ਕਿਉਂਕਿ ਜਿਵੇਂ ਉਹ ਜਿਹਦੀ ਲੱਤ ਨਹੀਂ ਸੀ, ਉਹ ਵੀ ਕਹਿ ਰਿਹਾ ਸੀ ਉਹਦੀ ਘਰ ਵਾਲੀ ਹਾਲਾਂਕਿ 7-8 ਹਜ਼ਾਰ ਰੁਪਈਆ ਉਹਨੇ ਆਪਣੇ ਮੂੰਹੋਂ ਦੱਸਿਆ ਕਮਾਉਂਦੀ ਆ, ਅਤੇ ਉਹ ਕੋਲ ਇੱਕ ਉਹੀ ਪ੍ਰਵਾਸੀ ਔਰਤ ਖੜ੍ਹੀ ਕੇਲਿਆਂ ਦਾ ਕੰਮ ਕਰਦੀ, ਉਹ ਕਹਿੰਦੀ ਮੈਂ 4000 'ਚ ਕੰਮ ਸ਼ੁਰੂ ਕੀਤਾ ਵਾ। 4000 ਲਾ ਕੇ ਉਹ ਘੱਟੋ ਘੱਟ 500 ਹਜ਼ਾਰ ਰੁਪਈਆ ਡੇਲੀ ਦਾ ਕਮਾਉਂਦੀ ਹੋਣੀ ਆ। ਸੋ ਇਹ ਵੀ ਕਰ ਸਕਦੇ ਨੇ, ਬੈਠ ਕੇ ਕਰਨੇ ਵਾਲਾ ਕੰਮ ਆ। ਹਾਲਾਂਕਿ ਕੋਈ ਛੋਟਾ ਮੋਟਾ ਕੰਮ 500 ਹਜ਼ਾਰ ਤੋਂ ਵੀ ਸ਼ੁਰੂ ਹੋ ਜਾਂਦਾ, ਪਰ ਗੱਲ ਇਹ ਆ ਵੀ ਈਜ਼ੀ ਮਨੀ ਦੀ ਆਦਤ ਪੈ ਗਈ ਇਹਨਾਂ ਨੂੰ। ਭੀਖ ਬਿਨਾਂ ਮਿਹਨਤ ਤੋਂ ਬੈਠੇ ਬਿਠਾਏ ਮਿਲ ਜਾਣੀ ਆ, ਚੀਜ਼ਾਂ ਖਾਣ ਪੀਣ ਨੂੰ ਮਿਲ ਜਾਣਾ, ਪੈਸੇ ਮਿਲ ਜਾਣਾ। ਸੋ ਜ਼ਰੂਰ ਤੁਸੀਂ ਵੀ ਆਪਣੇ ਆਲੇ ਦੁਆਲੇ ਦਾ ਧਿਆਨ ਰੱਖਿਆ ਕਰੋ ਜੀ। ਹਰ ਇੱਕ ਸ਼ਖਸ ਦੀ, ਹਰ ਇੱਕ punjabi ਦੀ, punjab 'ਚ ਰਹਿਣ ਵਾਲੇ ਦੀ ਜ਼ਿੰਮੇਵਾਰੀ ਬਣਦੀ ਆ। ਹੁਣ ਜੇਕਰ ਉਹ ਜਿਹੜਾ ਅਪਾਹਜ ਸੀਗਾ punjab ਦਾ ਹੁੰਦਾ, ਜ਼ਰੂਰ ਆਪਾਂ ਮਦਦ ਕਰਕੇ ਕੋਈ ਕੰਮ ਕਰਵਾ ਦਿੰਦੇ ਉਹਦਾ, ਕਿਉਂਕਿ ਜਿਹੜੀ ਸਟੇਟ ਦਾ ਬੰਦਾ ਹੁੰਦਾ ਉਹ ਸਟੇਟ ਦੇ ਲੋਕਾਂ ਦੀ ਜ਼ਿੰਮੇਵਾਰੀ ਵੀ ਬਣ ਜਾਂਦੀ ਆ ਕਿ ਚਲੋ ਆਪਣਾ ਕੋਈ ਭੈਣ ਭਾਈ ਇੱਦਾਂ ਔਖਾ ਗਾ। ਵੈਸੇ ਔਖੇ ਤਾਂ ਨਹੀਂ ਹੈਗੇ, ਕਿਉਂਕਿ ਜਿੰਨਾ ਟਾਈਮ ਸਾਨੂੰ ਹੋ ਗਿਆ ਇਹਨਾਂ 'ਤੇ ਇਹ ਮੁਹਿੰਮ ਚਲਾਈ ਨੂੰ, ਬਹੁਤ ਕੁਝ ਇਹਨਾਂ ਬਾਰੇ ਪਤਾ ਲੱਗਿਆ ਕਿ ਘਰੋਂ ਬਹੁਤ ਚੰਗੇ ਹੁੰਦੇ ਨੇ। ਹੁਣ ਜਿਹੜੀ ਉਹ ਬੁੜੀ ਵੀ ਭੱਜੀ ਆ, ਮੈਨੂੰ ਪੱਕਾ ਪਤਾ ਵੀ ਇਹਦਾ ਘਰ ਬਹੁਤ ਵਧੀਆ ਬਣਿਆ ਹੋਇਆ, ਤਾਂ ਹੀ ਇਹ ਦਿਖਾ ਨਹੀਂ ਰਹੀ ਸੀਗੀ। ਜੇ ਸਹੀ ਹੋਵੇ ਘਰ ਬਾਰ ਦਿਖਾ ਦਿੰਦੀ, ਤਾਂ ਹੀ ਇਹ ਅੱਖ ਬਚਾ ਕੇ ਭੱਜ ਗਈ। ਪਰ ਹੁਣ ਧਿਆਨ ਅਸੀਂ ਵੀ ਰੱਖਾਂਗੇ। ਸੋ ਖੈੜ ਤੋਂ ਤੁਹਾਡੇ ਲਈ ਖਰੜ ਤੋਂ ਖਾਸ ਵੀਡੀਓ ਲੈ ਕੇ ਹਾਜ਼ਰ ਸੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਸੀਂ ਬਣੇ ਰਹਿਣਾ unlimited Gyan ਦੇ ਨਾਲ, ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।